ਅਕਾਲ ਜੀ ਸਾਰਿਆਂ ਨੂੰ, Pendu Kitta ਚੈਨਲ 'ਚ ਮਿੱਤਰੋ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਹੈ ਜੀ ਆਪਾਂ ਕੋਟਕਪੂਰਾ ਦੀ ਮੰਡੀ ਦੇ ਵਿੱਚ। ਰਾਮ ਰਾਮ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਬਲਦੇਵ ਸਿੰਘ ਸੰਧਵਾਂ ਵੀਰ, ਕੀ ਹਾਲ ਚਾਲ ਹੈ ਜੀ? ਨਿਦਰ ਮਾਨਕ ਚੜਿਆ ਅਜਮੇਰ ਸਿੰਘ ਭੁੱਲਰ ਰਤਨੜੀ ਸਮਾਣਾ, ਕੀ ਹਾਲ ਚਾਲ ਆ ਵੀਰ? ਤੇ ਬਾਈ ਜਿਹੜੇ ਆਪਾਂ ਕੱਲ live ਨਹੀਂ ਆਏ ਹਨਾ, ਥੋੜੇ ਨਾ ਸਬਜ਼ੀ ਮੰਡੀ ਦੀਆਂ ਵੀ ਨਹੀਂ ਵੀਡੀਓ ਆ ਰਹੀਆਂ ਉਸ ਹਿਸਾਬ ਨਾਲ ਜਿਸ ਹਿਸਾਬ ਨਾਲ ਅੱਗੇ ਆਉਂਦੀਆਂ ਹੁੰਦੀਆਂ ਹੋਰਾਂ ਜ਼ਿਲ੍ਹਿਆਂ ਦੀਆਂ। ਕਿਉਂ ਨਹੀਂ ਆ ਰਹੀਆਂ ਬਾਈ ਜੀ? 2-3 ਦਿਨ ਹੋ ਗਏ ਪ੍ਰੋਗਰਾਮ ਚੱਲੀ ਜਾਂਦਾ ਹਨਾ ਆਪਣੇ ਰਿਸ਼ਤੇਦਾਰੀ ਦੇ ਵਿੱਚ, ਤੇ ਉਹਦੇ ਕਰਕੇ ਫਿਰ ਦੋ ਕੁ ਦਿਨਾਂ ਦਾ ਮੈਂ ਯਾਨੀ 2-3 ਦਿਨਾਂ ਤੋਂ ਬਿਜੀ ਚੱਲੀ ਜਾਂਦਾ ਜੀ। ਤੇ ਹੋ ਸਕਦਾ ਅੱਜ ਬਸ ਪਾਰਟੀ ਰਹਿ ਗਈ ਬਾਈ, ਤੇ ਅੱਜ ਤੋਂ ਬਾਅਦ ਆਪਾਂ ਕੱਲ ਨੂੰ ਐਨ ਰੈਗੂਲਰ ਹੋ ਜਾਂਗੇ। ਕੱਲ ਤੋਂ ਬਾਅਦ ਯਾਨੀ ਉਦੋਂ ਬਾਅਦ ਆਪਣੀਆਂ ਬਾਈ ਵੀਡੀਓ ਧੜਾ ਧੜਾ ਆਉਣਗੀਆਂ, ਸਬਜ਼ੀ ਮੰਡੀ ਦੀਆਂ ਵੀ, Tudi di boli ਦੀਆਂ ਵੀ, ਸਾਰੀਆਂ ਵੀਡੀਓ ਮਿੱਤਰੋ ਮੁੜ ਕੇ ਧੜਾ ਧੜਾ ਆਇਆ ਕਰਨਗੀਆਂ। ਤੇ ਨੇੜੇ ਨੇੜੇ ਦੀਆਂ ਹੋਰ ਜ਼ਿਲ੍ਹਿਆਂ ਦੀਆਂ ਮੰਡੀਆਂ ਫੇਰ ਸ਼ੁਰੂ ਕਰਾਂਗੇ ਬਾਈ। ਤਾਂ ਕਰਕੇ ਨਹੀਂ ਜਾਇਆ ਗਿਆ ਬਾਈ। ਮੈਂ ਕਿਹਾ ਬਾਈਆਂ ਨੂੰ ਦੱਸ ਦਈਏ ਯਾਰ, ਕਹਿੰਦੇ ਹੋਣੇ ਵੀਡੀਓ ਘੱਟ ਆ ਰਹੀਆਂ ਬਾਈ ਦੀਆਂ। ਮੈਂ ਕਿਹਾ ਰੌਲਾ ਚੱਕਰ ਆ ਚੱਲੀ ਜਾਂਦਾ ਬਾਈ। ਤੇ ਨਗ ਜਿਹੜੇ ਆਏ ਆ ਜੀ 1, 2, 3, 4, 5, 6, 7 ਕੁ ਨਗ ਆਏ ਆ ਬਾਈ। ਤੇ ਅੱਜ ਨਾ ਗਾਹਕ ਵੀ ਠੀਕ ਲੱਗ ਰਿਹਾ ਮੰਡੀ ਦੇ ਵਿੱਚ, ਯਾਨੀ 7 ਕੁ ਨਗ ਆਏ ਆ। ਤੇ ਲੱਗਦਾ ਵੀ ਅੱਜ ਰੇਟ ਚੰਗਾ ਬਣਨ ਦੀ ਸੰਭਾਵਨਾ ਹੈਗੀ ਆ ਬਾਈ, ਬਾਕੀ ਦੇਖਦੇ ਆ ਬਾਈ। ਤੇ ਉਹ ਬੈਠਾ ਸਾਹਮਣੇ ਸ਼ੇਰੂ। ਯਾਰ ਇੱਕ ਮੈਨੂੰ ਗੱਲ ਦੱਸੋ ਵੀ ਵਲੌਗ ਥੋੜੇ ਥੋੜੇ ਜਿਹੇ ਆਪਾਂ ਮਾੜਾ ਜਿਹਾ ਐਡ ਕਰੀਏ ਇਹਦੇ ਵਿੱਚ, ਕੀ ਹਾਲ ਆ ਬਾਈ? ਉਹ ਠੀਕ ਆ। ਸਬਜ਼ੀ ਮੰਡੀ ਵਗੈਰਾ ਜੇ ਮਾੜੇ ਮਾੜੇ ਐਡ ਕਰੀਏ ਤਾਂ ਪਸੰਦ ਕਰੋਗੇ ਬਾਈ ਯਾਰ ਤੁਸੀਂ? ਥੋੜਾ ਥੋੜਾ ਜਿਵੇਂ ਆਪਾਂ ਵਿੱਚ ਸ਼ੇਰੂ ਦੇ ਹਾਸੇ ਖੇਡੇ ਪਾਤੇ ਆ ਨਾ, ਵੀ ਜਿਵੇਂ ਇਹ ਗੱਡੀ ਸਟਾਰਟ ਕਰਨ ਤੇ ਇਹ ਕਿਵੇਂ ਕਰਦਾ ਲੱਛਣ, ਘਰੇ ਮੈਨੂੰ ਉਠਾਉਂਦਾ ਕਿਵੇਂ ਆ, ਮਾੜੇ ਮਾੜੇ ਸ਼ਾਟ ਜੇ ਲਾਇਆ ਕਰੀਏ, ਮੇਰਾ ਇਰਾਦਾ ਯਾਰ ਸੋਹਣੀ ਲੱਗਦੀ ਚੀਜ਼। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹੈਂ ਬੈਠਾ ਵੇਖੀ ਇਹਨੇ ਪਤੰਦਰ ਨੇ, ਬੱਸ ਵੀ ਇਹਨੂੰ ਪਤਾ ਲੱਗ ਗਿਆ ਨਾ ਜਦੋਂ ਉੱਠ ਖੜਿਆ ਤੇ ਇਹਨੇ ਮੁੜ ਕੇ ਕੋਲੇ ਆ ਜਾਣਾ ਤੇ ਖਿੱਚਣ ਲੱਗ ਜਾਣੀਆਂ ਬਾਹਾਂ ਬੂਹਾਂ, ਕਿਉਂਕਿ ਅੰਦਰ ਹੀ ਪਿਆ ਹੁੰਦਾ ਗਾ। ਖਿੱਚਣ ਲੱਗ ਜਾਣੀਆਂ ਬਾਹਾਂ ਬੂਹਾਂ ਦੰਦਾਂ ਦੇ ਨਾਲ ਵੀ ਉੱਠ ਚੱਲ ਬਈ ਟਾਈਮ ਹੋਇਆ ਪਿਆ। ਆਪ ਹੀ ਉਠਾ ਦਿੰਦਾ ਪਤੰਦਰ। ਜਦੋਂ ਮੁੜ ਕੇ ਗੱਡੀ ਸਟਾਰਟ ਕਰਦੇ ਤੇ ਉਹਨੇ ਉਹ ਗੇਟ ਦੇ ਮੂਹਰੇ ਹੋ ਕੇ ਖੜ ਜਾਣਾ ਵੀ ਬਾਈ ਮੈਂ ਨਹੀਂ ਜਾਣ ਦਿੰਦਾ, ਪਹਿਲਾਂ ਮੈਨੂੰ ਲੈ ਕੇ ਜਾ। ਪਰ ਮੈਂ ਕਿਹਾ ਇੱਧਰ ਵਿਖਾਊਂ ਮੇਰੇ ਇੱਕ ਦਿਨ, ਮੈਂ ਕਿਤੇ ਊਂ ਚੱਲਿਆ ਸੀਗਾ ਕੰਮ ਧੰਦੇ, ਗੱਡੀ ਸਟਾਰਟ ਕੀਤੀ ਮੈਂ ਤੇ ਬਾਹਰ ਕੱਢੀ ਤੇ ਮੈਂ ਕਿਹਾ ਚੱਲ ਇਹ ਬਾਹਰ ਆ ਗਿਆ ਗਲੀ 'ਚ। ਫਿਰ ਐਂ ਹੁੰਦਾ ਯਾਰ ਕਿਨੂੰ ਪੈ ਨਾ ਜਾਵੇ, ਊਂ ਪੈਂਦਾ ਤਾਂ ਹੈ ਨਹੀਂ ਖੈਰ, ਪਰ ਅਗਲਾ ਵੇਖ ਕੇ ਡਰ ਜਾਂਦਾ। ਮੈਂ ਬਈ ਇਹਨੂੰ ਅੰਦਰ ਤਾੜਨ ਗਿਆ ਬਸ, ਤੇ ਲੈ ਰੱਬ ਦਾ ਨਾਂ, ਲੈ ਰੱਬ ਦਾ ਨਾਂ, ਬੜੀਆਂ ਦੰਦੀਆਂ ਮੁੜ ਕੇ ਨੇ ਵੱਢੀਆਂ। ਹਾਂਜੀ, ਕੀ ਹਾਲ ਚਾਲ ਆ? ਬਣਾ ਲਈ? ਅੱਛਾ, ਇਹ ਤੇਰੇ ਕੋਲੇ ਸੀਗਾ?
ਤੇਰੇ ਕੋਲੇ ਕਿ ਮੇਰਾ ਸਾਲਾ ਇਹ ਵੀ ਤੇਰੇ ਕੋਲੇ ਹੀ ਹੈ।
<laughs> ਸੇ ਉਹ ਮੈਂ ਤਾਂ ਕਿਹਾ ਟਰਾਈਪੋਡ ਜਿਹਾ ਲਈ ਫਿਰਦਾ, ਉਹ ਇੱਕ ਉਹਦੇ ਕੋਲੇ ਯਾਰ, ਮੱਲੀ ਕੋਲੇ ਮੈਨੂੰ ਲੱਗਦਾ।
ਮੇਰੇ ਕੋਲੇ ਕਿਹੜਾ ਸੀ? ਟਰਾਈਪੋਡ ਹਾਂ,
ਇੱਕ ਉਹ ਦੂਜੀ ਸਟਿੱਕ ਜੀ।
ਕਿਵੇਂ ਚਲਾਦਾ ਤੂੰ?
ਚਲਾ ਵਿਆ। ਤੇ ਕਿੱਧਰ ਚੱਲਿਆ ਹੁਣ?
ਮੈਂ ਇੱਥੇ ਹੀ ਆ ਯਾਰ, ਫਰੀਦਕੋਟ ਵਾਲਾ ਤਾਂ ਰਾਹ ਬੰਦ ਹੈ, ਪੁਲ ਬਣੀ ਜਾਂਦਾ।
ਤੇ ਮੋਟਰਸਾਈਕਲ ਤੋਂ ਤਾਂ ਨਹੀਂ ਪੁਲ ਬਣਦਾ ਮੋਟਰਸਾਈਕਲਾਂ ਵਾਸਤੇ।
ਮੇਰੀ ਗੱਲ ਸੁਣੀ, ਮਾੜਾ ਜਿਹਾ ਮੈਨੂੰ ਫੜਾ ਇਹਨੂੰ, ਪ੍ਰੀਜ਼ਮ ਦੀ ਕਰੀ ਮਾੜਾ ਜਿਹਾ ਆਨਲਾਈਨ ਕਰ, ਆ ਫੜਾ ਦੇ ਮੈਨੂੰ।
ਹਾਂ, ਕੀ ਆ ਖੜ ਤਾਂ ਸੀ, ਆਦਾ ਫੜ ਇੱਕ ਮਿੰਟ, ਉਹ ਆਦਾ ਫੜ ਲਾ 2 ਮਿੰਟ।
ਓਏ ਉਹ ਫੜਾ ਹਜੇ।
ਲੈ ਭਾਈ ਸਤਨਾਮ ਸਿੰਘ ਲੰਮੇ ਜੱਟਪੁਰੇ ਤੋਂ। ਆਪਾਂ ਚੱਲਦੇ ਉੱਧਰ, ਬਣਾਵਾਂਗੇ, ਰਿਕਾਰਡਿੰਗ ਕਰਾਂਗੇ ਸਬਜ਼ੀ ਮੰਡੀ ਦੀ। ਕੀ ਹਾਲ ਆ ਜੀ? ਠੀਕ ਆ ਬਾਈ? ਵਧੀਆ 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 ਵਧੀਆ। ਤੇ ਆਹ ਬੰਦਾ ਮੇਰੀਆਂ ਜੜਾਂ 'ਚ ਬੈਠਾ ਜੀ, ਰੂਪਮਾਨ ਫਰੀਦਕੋਟ। ਇਹ ਆਂਦਾ ਬਈ ਮੈਂ ਤੂੜੀ ਦੀ ਬੋਲੀ ਵੀ live ਕਰਿਆ ਕਰਨੀ ਆ ਤੇ ਕਹਿੰਦਾ ਮੈਂ ਸਬਜ਼ੀ ਮੰਡੀ ਦੀ ਵੀਡੀਓ ਬਣਾਇਆ ਕਰਨੀ। ਇਹ ਬੰਦੇ ਨੂੰ ਅਨਫੋਲੋ ਕਰੋ ਹੁਣ, ਛੇੜੀ ਜਾਂਦਾ। ਚਲੋ ਯਾਰ, ਇਹਨੂੰ ਵੀ ਬੰਦੇ ਨੂੰ ਸਪੋਰਟ ਕਰੋ। ਤੇ ਵੀਰ ਭਰਾ ਕਹਿੰਦਾ ਮੈਂ ਵੀ ਬਾਈ ਯਾਰ ਬਣਾਇਆ ਕਰਨੀ ਆ। ਤੇ ਪਹਿਲਾਂ ਬਾਸਮਤੀ ਦੀ ਪਾਉਂਦਾ ਸੀ ਭਰਾ ਆਪਣਾ, ਹਨਾ?
ਬਾਸਮਤੀ ਬੱਸ ਬਈ।
ਤੇ ਬਾਸਮਤੀ ਹੁਣ ਵਿਕ ਗਈ, ਕਹਿੰਦਾ ਯਾਰ ਮੇਰੇ ਵਿਊ ਘਟ ਗਏ ਬਾਈ। ਤੇ ਹੁਣ ਵੀਰ ਨੂੰ ਸਪੋਰਟ ਕਰੋ, ਰੂਪਮਾਨ ਨੂੰ ਵੀ ਬਾਈ। ਤੇ ਕਹਿੰਦਾ ਮੈਂ ਵੀ ਤੂੜੀ ਦੀ ਬੋਲੀ ਅੱਜ ਬਣਾ ਕੇ ਵੇਹਣਾ, ਇਹ ਕਰੂਗਾ। ਤੂੰ ਪਾਏਗਾ ਮੇਰੀਆਂ ਬੇੜੀਆਂ ਚ ਵੱਟੇ, ਹਨਾ?
ਆ 23 ਜਨਵਰੀ।
ਵੇਖੀ ਵੇਖੀ ਵੇਖੀ, ਚਲਾ ਫਿਰ ਰੂਪ, ਚਲਾ ਦੇ। ਇਹ ਬਈ ਮੇਰਾ ਥੰਬਨੇਲ ਹੀ ਕਾਪੀ ਕਰੀ ਜਾਂਦਾ, ਵੇਖੋ ਇਹ ਸਕਰੀਨਸ਼ਾਟ। ਯਾਰ ਕਿੱਡੇ ਕੁੱਤੇ ਬੰਦੇ ਵੇਖ। ਹਾਂ, ਕਿਵੇਂ ਵਾਲਾ, ਠੀਕ ਆ? ਵਧੀਆ ਵਧੀਆ ਵਧੀਆ।
ਅੰਦਰ ਦੀ ਤੂੜੀ ਬੋਲੋ ਬਾਈ। ਹਾਂਜੀ, 250, 250, 80 ਰੁਪਏ, 85, 90, 95, 300, 5, 10, 15, 20, 320 ਰੁਪਏ, 25 ਰੁਪਏ। ਕਿੱਥੇ ਲਿਆਣੀ ਬਾਈ? 25 ਰੁਪਏ, 325 ਰੁਪਏ। ਬੋਲਣਾ ਬਾਈ ਕਿੰਨਾ? 325।
ਲਓ ਬਈ ਮਿੱਤਰੋ, ਜਿਹੜੀ ਪਹਿਲੀ ਟਰਾਲੀ ਵਿਕੀ ਆ ਜੀ 300 ਤੇ 25 ਰੁਪਏ ਵਿਕੀ ਆ ਨਾ, ਤੇ 325 ਰੁਪਏ ਤੇ 6 ਨਗ ਰਹਿ ਗਏ ਬਾਈ। ਤੇ ਬੰਦੇ ਸਾਹਮਣੇ ਖੜੇ ਇੱਧਰ, ਤੇ ਰੂਪਮਾਨ ਵੀ ਇੱਧਰ ਸਕੰਜਾ ਕਸੀ ਜਾਂਦਾ। ਇਹਦੇ ਵੀ ਤੁਸੀਂ live ਵੇਖ ਲਿਓ ਜੇ, ਕੋਈ ਚੱਕਰ ਨਹੀਂ। ਤੇ ਇਹ ਕਰੀ ਜਾਂਦਾ ਸੈਟਿੰਗ ਮੈਟਿੰਗ ਹਲੇ, ਨਹੀਂ ਹਟਦਾ ਨਹੀਂਗਾ, ਕਰੂਗਾ ਲੈ ਵਾ, ਨਹੀਂ ਹਟਦਾ। ਇਹ ਚੱਕਦਾ। ਆ ਜਾ ਬਾਈ, ਦੂਜੀ ਟਰਾਲੀ ਵੇਹਣੇ ਆ।
ਬੋਲੋ ਬਾਈ। 250, 70 ਰੁਪਏ, 75, 80, 85, 90, 95, 300, 5, 10, 310 ਰੁਪਏ। ਬੋਲਣਾ ਬਾਈ ਕਿੰਨੇ? 310।
ਲੈ ਬਾਈ, ਦੂਜੀ ਟਰਾਲੀ ਵਿਕ ਗਈ ਹੈ ਜੀ 300 ਤੇ 10 ਰੁਪਏ। ਮੈਂ ਤੁਹਾਨੂੰ ਸ਼ੁਰੂ 'ਚ ਹੀ ਕਹਤਾ ਸੀ ਬਈ ਗਾਹਕ ਚੰਗੇ ਲੱਗਦੇ ਅੱਜ ਤੇ ਨਗ ਥੋੜੇ ਆਏ ਆ। ਤੇ ਅੱਜ ਰੇਟ ਜਿਹੜਾ ਵੀ ਮਤਲਬ ਅੱਗੇ ਜਿਵੇਂ 260, 70, 70 ਤੇ 80 ਤੇ ਰਹਿੰਦਾ ਹੁੰਦਾ, ਅੱਜ ਉਹ ਤਾਂ ਨਹੀਂ ਰਹਿੰਦਾ ਹੈਗਾ। 310 ਤੋਂ ਲੈ ਕੇ 325 ਰੁਪਏ ਦੋ ਨਗ ਵਿਕੇ ਆ ਬਾਈ ਵਾਲੇ। ਤੇ ਆਜੋ ਕਰਾਂ ਦੀ ਆਹ ਤੂੜੀ ਵੇਖੋ, ਆ ਲਓ ਜੀ।
ਆਹ ਤੇ ਅੰਦਰ ਦੀ ਆਈ ਰੰਗ ਆਈ ਨਿਕਲੂਗਾ। ਬੋਲੋ ਜੀ। 250, 55 ਜੀ, 60, 65 ਰੁਪਏ ਜੀ, 70, 75 ਰੁਪਏ ਜੀ, 80, 85 ਰੁਪਏ ਜੀ, 300 ਰੁਪਏ ਜੀ, 300 ਰੁਪਿਆ ਬੋਲਣਾ ਬਾਈ ਕਿ ਨਾ ਅੰਕਲ? 300 ਰੁਪਿਆ।
ਇਹ ਵੈਗੀ ਬਾਈ 300 ਰੁਪਈਆ ਰੇਟ ਬਾਈ, 10 ਰੁਪਈਆ ਡਾਊਨ ਆ ਗਿਆ ਪਿਛਲੀ ਟਰਾਲੀ ਨਾਲੋਂ ਤੇ 300 ਤੋਂ ਲੈ ਕੇ 325 ਤੱਕ ਜਿਹੜੀ ਤੂੜੀ ਵਿਕੀ ਜਾਂਦੀ ਆ। ਉਹ ਬਾਈ ਦੂਰੋਂ ਆ, ਉਹ ਬਾਈ ਪੱਠੇ ਲੈ ਕੇ ਆਇਆ ਲੈ। ਸਵੇਰੇ ਸਵੇਰੇ ਹੈ, ਭੁੱਲ ਗਿਆ ਹੋਣਾ ਬਾਈ।
ਅੰਦਰ ਦੀ ਤੂੜੀ ਬੋਲੋ ਬਾਈ। ਹਾਂਜੀ, 280 ਰੁਪਿਆ ਜੀ। ਸਮਾਲਸਰ ਜਾਓਗੇ ਜੀ? 700 ਰੁਪਿਆ ਬੋਲ।
ਪਰਚੀ ਚਲਾਈ ਤਾਂ ਇੱਥੋਂ ਵਾਲੀ ਪਰਚੀ ਤੇ ਕਰਾ ਲੇਗਾ।
ਖਾਲੀ ਖੁੱਲੀ ਤੁਲੀ ਆ ਬਾਈ, ਸਾਰਾ ਰੋਜ਼ ਆਉਂਦੀ ਆ।
ਜੇ ਤੁਲੀ ਹੈ ਤਾਂ ਫਿਰ ਸਹੀ ਹੈ।
ਤੁਲੀ ਆ, ਰੋਜ਼ ਆਉਂਦੀ ਆ। ਬੋਲੋ ਜੀ। 280 ਰੁਪਏ, 85, 90, 95, 300, 5, 10, 15, 20, 25, 30, 330 ਰੁਪਏ ਬੋਲਾਂਗੇ ਨਾ? 35 ਰੁਪਏ, 40 ਰੁਪਏ, 40 ਰੁਪਏ ਬੋਲਦਾ ਕੋਈ? 340 ਰੁਪਏ।
ਲੈ ਬਈ 340 ਰੁਪਈਏ ਰੇਟ ਹੋ ਗਿਆ ਸਿਰਾ ਮਿੱਤਰੋ, ਅੱਜ 340 ਹੋ ਗਿਆ। ਤਾਂ ਇੱਧਰ ਵੀ ਸਿਰਾ ਕਰਾਈ ਜਾਂਦੇ ਆ ਸ਼ੇਰੂ ਨੂੰ, ਕਿੰਨੇ ਘਰੀ ਘੇਰੀ ਖੜੇ। ਲੈ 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 ਕਹਿੰਦੇ ਓਹ ਹੋਰ ਬਾਬਾ ਜੀ ਠੀਕ ਆ?
ਕਹਿੰਦੇ ਕੌਣ ਆ ਗਿਆ? ਕਹਿੰਦੇ Mahanveer Dhillon ਆ ਗਿਆ। ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਵਧੀਆ, ਚੜ੍ਹਦੀ ਕਲਾ ਜੀ, ਚਲੋ ਚੜ੍ਹਦੀ ਕਲਾ ਰਹਿਣੀ।
ਕੱਲ ਨਹੀਂ ਆਏ?
ਕੱਲ ਜੀ ਆਪਣੇ ਵਿਆਹ ਚੱਲੀ ਜਾਂਦਾ ਥੋੜਾ ਰਿਸ਼ਤੇਦਾਰੀ 'ਚ, ਤੇ ਅੱਜ ਵੀ ਮੈਂ ਸਗੋਂ ਦੀ ਪਾਰਟੀ ਤੇ ਜਾਣਾ।
ਅੱਛਾ ਅੱਛਾ।
ਮੈਂ ਕਿਹਾ ਚਲੋ ਆ ਤਾਂ ਸੁਨੇਹਾ ਹੋ ਜਾਂਦਾ ਜੀ ਹਨਾ। ਹਾਂ, ਦੋ ਤਿੰਨ ਦਿਨਾਂ ਤੋਂ ਮੈਂ ਤਾਂ ਹੀ ਬੀਜੀ ਚੱਲੀ ਜਾਂਦਾ, ਨਹੀਂ ਤਾਂ ਆਪਾਂ ਗੈਪ ਪਾਉਣ ਨਹੀਂ ਦਿੰਦੇ ਵੀਡੀਓ 'ਚ।
ਮੈਂ ਕੱਲ ਆਇਆ ਸੀ, ਕਈ ਦਿਨਾਂ ਬਾਅਦ ਆਇਆ।
ਆਹ ਵੇਖੀ ਲੈ, ਇਹ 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 ਤੁਹਾਡੇ ਨਾਲ ਪਿਆਰ ਲੱਗਦਾ ਇਹਦਾ ਜ਼ਿਆਦੇ ਹਨਾ।
ਹਾਂ ਵੀ ਭਗਤਾ, ਕਿਵੇਂ ਨਾ?
ਇਹਨੂੰ ਸ਼ੇਰੂ ਕੋਲੇ ਲੈ ਕੇ ਚੱਲੋ।
ਮੈਂ ਯੂਟਿਊਬਰ ਹੀ ਵਾਲੇ ਹੋ ਗਏ ਹਨਾ ਜੀ।
ਹੋਰ ਬਾਈ, ਹੋਰ ਆਈ ਆ। ਚਲੋ ਚੰਗੀ ਗੱਲ ਆ, ਵਧੀਆ ਗੱਲ ਆ।
ਐ ਤਾਂ ਟਰਾਲੀਆਂ ਵੀ ਵਾਧੂ ਆ, ਵਿਕਣੀ ਚੰਗੀ ਆ।
ਕਿਹਦੀ ਆ ਬਾਈ? ਬਾਈ ਜੀ,
ਆ 345 ਜਾੜੀ ਬਾਬਾ ਜੀ ਹਨਾ ਇੱਕ।
ਅੰਦਰ ਦੀ ਆ ਵੀਰ,
ਹਾਂ ਹਾਂ।
ਲਓ ਬਾਈ ਲਓ, ਲਿਖਣਾ ਭੁੱਲ ਗਏ।
ਅੰਦਰ ਦੀ ਤੂੜੀ ਬੋਲੋ ਬਾਈ।
ਕੀ ਹਾਲ ਚੜ੍ਹਦੀ ਕਲਾ।
250 ਰੁਪਿਆ, 55, 60, 65, 70, 75, 80, 85, 90, 95, 300, 5, 10, 15, 20, 25, 325 ਬੋਲਾਂਗੇ ਨਾ? 30 ਰੁਪਏ, 35 ਰੁਪਏ, 35 ਰੁਪਏ ਬੋਲਾਂਗੇ ਨਾ? 40 ਰੁਪਏ, 340 ਰੁਪਏ ਬਾਈ ਜੀ।
300 ਤੇ 40। ਚਲੋ ਕੱਲ ਨਾਲ ਥੋੜਾ ਥੋੜਾ ਫਰਕ ਪਿਆ ਬਾਈ, ਕਿ ਨਹੀਂ ਭਰਾ? ਦੋ ਕੁ ਦਿਨਾਂ ਦਾ।
ਹਾਂ ਵੀ ਕਿਵੇਂ ਢਿੱਲੋਂ ਸਾਹਿਬ?
ਹੋਰ ਬਾਈ ਠੀਕ ਆ?
ਵਧੀਆ ਵਧੀਆ।
ਵਧੀਆ। ਤੇ 345 ਰੁਪਈਏ ਜਿਹੜਾ ਬਈ ਇਹਦਾ ਰੇਟ। ਲਾਸਟ ਟਰਾਲੀ ਆ ਗਈ ਬਾਈ, ਲਾਸਟ ਨਾ ਕਰੇਗਾ ਹੁਣ। ਸ਼ੇਅਰ ਕਰ ਦਿਓ ਜੇ ਵੀਡੀਓ, ਦੱਬ ਕੇ ਨੱਪ ਦਿਓ ਜੇ ਰੇਟ। ਤੇ ਬੰਦੇ ਮੋਬਾਈਲਾਂ ਵਾਲੇ ਜ਼ਿਆਦੇ ਹੋਈ ਜਾਂਦੇ ਤੇ ਗਾਹਕ ਮੈਨੂੰ ਲੱਗਦਾ ਤੂੜੀ ਵਾਲਾ ਘਟੀ ਜਾਂਦਾ ਬਾਈ, ਕੀ ਚੱਕਰ ਹੈ?
70 ਦੀ ਤੂੜੀ ਬੋਲੋ ਬਾਈ।
ਨਹੀਂ, ਬਾਟ ਬਹੁਤ ਆ ਨਾ।
ਹਾਂਜੀ, 250,
ਕੈਮਰਾਮੈਨ ਵਾਲੇ
55, 60,
ਵਧੀਆ ਬਣਾ ਲਗੇ
ਇੰਨੇ ਕੈਮਰਾਮੈਨ
65, 70, 75, 80, 85, 90, 95, 305, 305 ਰੁਪਏ ਬੋਲਣਾ ਬਾਈ ਨੇ 305।
ਬਾਲੇ ਕੈਮਰਾਮੈਨ।
ਲਾ ਬਾਈ 305 ਰੁਪਏ ਜਿਹੜਾ ਰੇਟ ਹੋ ਗਿਆ ਸਿਰਾ ਹਨਾ। ਤੇ ਅੱਜ ਦਾ ਰੇਟ ਰਿਹਾ ਜੀ ਜਿਹੜਾ 300 ਰੁਪਏ ਤੋਂ ਲੈ ਕੇ 310 ਦੇ ਨੇੜੇ ਤੇ 325 ਜਿਹੜੀ 345, ਸੌਰੀ 345 ਰੁਪਏ ਸਿਰਾ ਰੇਟ ਰਿਹਾ ਜੀ 310 ਤੋਂ ਲੈ ਕੇ। ਆਉਣ ਐਵਰੇਜ ਰੇਟ ਕੱਢ ਲਿਆ ਕਰੋ ਵੀ 325 ਰੁਪਏ ਤੂੜੀ ਦਾ ਰੇਟ ਚੱਲ ਰਿਹਾ ਜੀ ਮੰਡੀ ਦੇ ਵਿੱਚ ਹਨਾ। ਤੇ ਬਾਕੀ ਵੀਡੀਓ ਲਾਈਕ ਕਰ ਦਿਓ। ਤੇ ਬਾਈ ਇੱਕ ਤੁਹਾਨੂੰ ਮੈਂ ਦੱਸ ਦਿੰਨਾ ਵੀ ਆਪਣੇ ਵੀ ਵੀਰ ਭਰਾ ਚਲੋ ਆਪਣੀ ਰੀਸ ਨਾਲ ਲੱਗੇ ਆ ਸਾਰੇ ਵੀਰ ਭਰਾ ਹਨਾ, ਯੂਟਿਊਬਰ ਜਿੰਨੇ ਵੀ ਹੈਗੇ ਆ ਮੇਰੇ ਵੀਰ ਭਰਾ ਸਾਰੇ ਆਪਣੇ,
ਆਹ ਬੰਦਾ ਹੀ ਵੀਡੀਓ ਦਿਖਾਊਗਾ ਤੁਹਾਨੂੰ ਹਰ ਰੋਜ਼।
ਤੇ ਸਪੋਰਟ ਕਰਿਆ ਕਰੋ ਸਾਰਿਆਂ ਨੂੰ ਹੀ ਬਾਈ, ਕਿ ਨਹੀਂ ਰੂਪਮਨ ਬਾਈ, ਸਾਰੇ ਵੀਰ ਭਰਾਵਾਂ ਨੂੰ।
ਕਿਉਂਕਿ ਬਾਈ ਆਪਾਂ ਤਾਂ ਯਾਰ ਅੱਜ ਆਏ ਆ ਹਨਾ, ਆਪਾਂ ਵੈਸੇ ਅੱਜ
ਤੇ ਚੌੜ ਚੱਪਾ ਚੱਲਦਾ ਰਹਿੰਦਾ ਬਾਈ ਹਨਾ, ਤੇ ਸਾਰਿਆਂ ਨੂੰ ਸਪੋਰਟ। ਇੰਨਾ ਮੈਨੂੰ ਪਤਾ ਯਾਰ ਔਖਾ ਹੁੰਦਾ ਵੀਡੀਓ ਵੇਖਣੀਆਂ ਵੀ ਹਰੇਕ ਦੇ ਜੋ ਇੱਕ ਵਾਰੀ ਰੇਟ ਵੇਖ ਲੈ ਮੁੜ ਕੇ ਅਗਲਾ ਨਹੀਂ ਵੀ ਵੇਂਦਾ। ਤੇ ਪਰ ਵੀਰ ਭਰਾ ਜੋ ਵੀ ਆਪਾਂ ਨੂੰ ਵੇਖ ਵੇਖ ਲੱਗਿਆ, ਮੈਂ ਤਾਂ ਸਗੋਂ ਦੀ ਇਹੀ ਆ ਨਾ ਹੁਣ ਵੀ ਰੱਬ ਸਾਰਿਆਂ ਨੂੰ ਤਰੱਕੀ ਦੇਵੇ ਭਰਾ ਤੇ ਸਾਰੇ ਕੰਮ 'ਚ ਸਫਲ ਹੋਣ ਹਨਾ। ਤੇ ਇੱਕ ਗੱਲ ਹੋਰ ਆ, ਜੇ ਕੋਈ ਵੀ ਤੁਸੀਂ ਕੋਈ ਕੰਮ ਸ਼ੁਰੂ ਕਰਦੇ ਆ ਤੇ ਜਾਂ ਮਤਲਬ ਜੇ ਕੰਪੀਟੀਸ਼ਨ ਵੱਧ ਰਿਹਾ ਹਨਾ, ਇਹ ਤੁਹਾਨੂੰ ਕੁਝ ਸਿਖਾ ਕੇ ਜਾਂਦਾ ਬਾਈ। ਕੰਪੀਟੀਸ਼ਨ ਦਾ ਮਤਲਬ ਇਹ ਨਹੀਂ ਜਲਸੀ ਨਹੀਂ ਕਰਨੀ ਕਦੇ ਵੀ ਦਿਲ ਦੇ ਅੰਦਰ ਰੱਖ ਕੇ ਯਾਰ ਫਲਾਨਾ ਬਣਾਈ ਜਾਂਦਾ, ਧਿਉਂਕਾ ਮੇਰੇ ਕੰਮ ਕਰੀ ਜਾਂਦਾ, ਜੋ ਕੁਝ ਵੀ ਕਰੀ ਜਾਂਦਾ। ਇਹਦੇ ਤੋਂ ਆਪਾਂ ਨੂੰ ਇੱਕ ਸਿੱਖਣ ਨੂੰ ਮਿਲਦਾ ਵੀ ਆਪਾਂ ਆਪਦੇ ਆਪ ਨੂੰ ਅਪਗ੍ਰੇਡ ਕਿਵੇਂ ਕਰਨਾ। ਜੇ ਮੈਂ ਆਖੀ ਜਾਵਾਂ ਯਾਰ ਇੱਥੇ ਬਈ ਹੁਣ ਬਾਹਲੇ ਕੈਮਰੇ ਵਾਲੇ ਜਾਂ ਕੁਛ ਵੀ ਆ, ਜਾਂ ਕਿੰਨੀਆਂ ਹੁਣ ਵੀਡੀਓ ਆਉਂਦੀਆਂ ਰਹਿੰਦੀਆਂ ਮੰਡੀ ਦੀਆਂ ਜਾਂ ਕੁਛ ਵੀ ਆ, ਤੇ ਇਹਦੇ 'ਚ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਵੀ ਆਪਾਂ ਆਪਦਾ ਵਧੀਆ ਕਿਵੇਂ ਕਰੀਏ, ਵੀ ਆਪਾਂ ਜਿਹੜੀ ਨੌਲੇਜ ਜਿਹੜੀ ਆਪਣੇ ਚੈਨਲ ਤੋਂ ਮਿਲਣੀ ਆ ਉਹ ਤੁਹਾਨੂੰ ਹੋਰ ਕਿਤੋਂ ਨਾ ਮਿਲੇ ਹਨਾ। ਤੇ ਜਿਵੇਂ ਆਪਾਂ ਸਬਜ਼ੀ ਦੇ ਰੇਟ 'ਚ ਰੇਟ ਤਾਂ ਸਾਰੇ ਹੀ ਦੱਸ ਦੇਣਗੇ, ਮਤਲਬ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਕਿਵੇਂ ਕਰਨਾ ਸਾਰਾ ਸਿਸਟਮ ਵੀ ਆੜ੍ਹਤੀਏ ਵੀਰ ਨਾਲ ਗੱਲਬਾਤ ਕਰਕੇ ਵੀ ਕਿਹੜੀ ਸਬਜ਼ੀ 'ਚ ਮੁਨਾਫਾ ਜਾਂ ਕੋਈ ਵੀ ਕਿਸਾਨਾਂ ਨਾਲ ਗੱਲਬਾਤ ਕਰਕੇ ਉਹ ਤੁਹਾਨੂੰ ਆਪਣੇ ਚੈਨਲ ਤੇ ਜਾਣਕਾਰੀ ਮਿੱਤਰੋ ਮਿਲਿਆ ਕਰਨੀ। ਉਵੇਂ ਪਹਿਲਾਂ ਉਹਨੂੰ ਚਮਕੌਰ ਸਿੰਘ ਵੀਰ ਕੀ ਹਾਲ ਚਾਲ ਆ, ਬਸ ਇੱਕ ਅੱਧਾ ਦਿਨ ਦਾ ਰਹਿ ਗਿਆ ਅੱਜ ਜਿਵੇਂ ਪਾਰਟੀ ਆ, ਉਸ ਤੋਂ ਬਾਅਦ ਆਪਾਂ ਫ੍ਰੀ ਹੋ ਜਾਵਾਂਗੇ, ਫੇਰ ਐਕਟਿਵ ਹੋ ਜਾਵਾਂਗੇ। ਨੇੜੇ ਨੇੜੇ ਦੀਆਂ ਮੰਡੀਆਂ ਜਿਵੇਂ ਮੋਗਾ ਆ ਜਾਓ ਜੋ ਵੀ ਆ ਤੇ ਵਿਖਾਇਆ ਕਰਾਂਗੇ ਬਾਈ ਹਨਾ। ਤੇ ਹਰੇ ਚਾਰੇ ਦਾ ਰੇਟ ਬਾਈ ਨਹੀਂ ਪੁੱਛੀ ਜਾਂਦੇ, ਤੇ ਹਰੇ ਦਾ ਰੇਟ ਕੱਲ ਮੇਰੇ ਹਿਸਾਬ ਨਾਲ ਘਟ ਗਿਆ ਰੇਟ ਯਾਰ, ਕੱਲ ਨਗ ਵਾਹਵਾ ਆਏ ਸੀਗੇ। ਤੇ ਪੁੱਛ ਕੇ ਦੱਸੀ ਤੈਨੂੰ ਕੇਵਲ ਤੋਂ ਵੀ ਕੱਲ ਹਰੇ ਦਾ ਰੇਟ ਕਿੰਨਾ ਰਿਹਾ ਸੀ ਯਾਰ, ਤੂੰ ਵੀਡੀਓ ਬਣਾਈ ਸੀ। ਬਸ ਘਟ ਗਿਆ।
ਸਿਰਫ ਹੀ। ਲੈ ਬਈ 250 ਦੇ ਨੇੜੇ ਤੇ ਜਿਹੜਾ ਹਰੇ ਦਾ ਰੇਟ ਜਿਹੜੇ ਬਾਈ ਪੁੱਛੀ ਜਾਂਦੇ ਆ ਨਾ, 250 ਦੇ ਨੇੜੇ ਤੇ ਜਿਹੜਾ ਹਰਾ ਚਾਰਾ ਵਿਕੀ ਜਾਂਦਾ ਬਾਈ। ਔਨ ਐਵਰੇਜ ਦੱਸਿਆ ਰੇਟ ਤੁਹਾਨੂੰ, ਤੇ ਸਿਰਾ ਕੋਈ 20-30 ਰੁਪਈਏ ਵੱਧ ਹੋਊਗਾ ਤੇ ਕੋਈ ਜਿਹੜਾ ਘੱਟੋ ਘੱਟ ਉਹ 20-30 ਰੁਪਈਏ ਘੱਟ ਵੀ ਹੋ ਸਕਦਾ। ਤੇ 250 ਔਨ ਐਵਰੇਜ ਰੇਟ ਜਿਹੜਾ ਚੱਲੀ ਜਾਂਦਾ ਬਾਈ। ਜਾਂ ਘਟ ਗਿਆ ਰੇਟ ਯਾਰ, ਘਟ ਗਿਆ। ਬਾਹਲੀ ਦੂਰੋਂ ਨਾ ਲਿਆਉਣ ਦੀ ਕੋਸ਼ਿਸ਼ ਕਰਿਓ। ਜੇ ਹੁਣ ਐਵੇਂ ਕਹਿ ਦਈਏ ਪੱਠੇ ਨਗ ਬਹੁਤ ਆਉਂਦੇ ਐਵੇਂ ਗੇੜਾ ਨਾ ਤੁਸੀਂ ਐਵੇਂ ਤੇਲ ਨਾ ਪੱਲੇ ਪਵਾ ਲਿਓ। ਜੇ ਮੈਨੂੰ ਨਾ ਬੰਦੇ ਕਈ ਫੋਨ ਕਰੀ ਜਾਂਦੇ ਹੁੰਦੇ ਆ, ਯਾਰ ਅਸੀਂ ਨਾ ਵੀ ਮੋਗਿਓਂ ਲਿਆਉਣੇ ਆ ਜਾਂ ਕਿਤੋਂ ਵੀ, ਵੀ ਤੁਹਾਡੇ ਰੇਟ ਚੰਗਾ। ਮੈਂ ਕਹਿੰਦਾ ਬਾਈ ਪਹਿਲਾਂ ਤੇਲ ਵਿੱਚ ਜੋੜ ਕੇ ਵੇਖ ਲਈ ਵੀ ਤੇਲ ਤੇਰਾ ਕਿੰਨੇ ਦਾ ਮੱਚ ਜੂਗਾ। ਤੇ ਜੇ 10-12 ਕੁਇੰਟਲ ਹੀ ਇੱਥੇ ਵਿਕਦੇ, ਜੇ ਤੂੰ 30, 25-30 ਕੁਇੰਟਲ ਵਾਲਾ ਕੰਮ ਹੈ ਨਹੀਂਗਾ, ਮੁੜ ਕੇ ਤੁਹਾਨੂੰ ਤਿੰਨ ਤਿੰਨ ਚਾਰ ਚਾਰ ਥਾਈਂ ਲਾਹੁਣੇ ਪੈਣ ਤੇ ਉਹਨਾਂ ਨੂੰ ਮੁੜ ਕੇ ਤੁਹਾਡਾ ਮੱਥਾ ਵੱਜ ਜੇ, ਸਾਰੀ ਦਿਹਾੜੀ ਲੱਗ ਜੇ ਤੇ ਉਦੋਂ ਬਾਅਦ ਉਹਨਾਂ ਤੋਂ ਹੀ ਤੇਲ ਸਾੜ ਲਓ। ਪਹਿਲਾਂ ਕੈਲਕੂਲੇਟਰ ਹੱਥ 'ਚ ਚੱਕ ਕੇ ਬਾਈ ਤੇ ਵੇਖ ਲਿਆ ਕਰੋ ਮਿੱਤਰੋ ਵੀ ਕਿੰਨੇ ਕਿਲੋਮੀਟਰ ਪੈਂਦਾ ਤੇ ਇੰਨਾ ਤੇਲ ਮੱਚਣਾ ਜੀ। ਤੇ ਜੇ ਆਹ ਰੇਟ ਹੁਣ ਜਿਵੇਂ 250 ਰਹਿ ਗਿਆ, ਇੱਕ ਦਿਨ 400 ਵੀ ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ ਹੈ ਨਾ। 400 'ਚ ਵੀ ਤੁਸੀਂ ਇਹ ਵੇਖਿਆ ਕਰੋ ਵੀ ਮੇਰਾ ਤੇਲ ਕਿੰਨੇ ਦਾ ਮੱਚਣਾ। ਤੇ ਜੇ ਉਦੋਂ ਬਾਅਦ ਤੁਹਾਨੂੰ ਉੱਥੇ ਤਾਂ 300 'ਚ ਪੜਤਾ ਪੈਂਦਾ, ਤੁਸੀਂ 100 ਰੁਪਈਆ ਵੇਖ ਕੇ ਇੱਧਰ ਹੋਣਾ ਆਇਓ ਜੇ ਮੇਰਾ ਵੀਰ ਭਰਾ, ਤੇ ਓਨਾ ਕੁ ਤੁਹਾਡਾ ਤੇਲ ਹੀ ਮੱਚ ਜਾਣਾ ਬਾਈ। ਇਹ ਹਿਸਾਬ ਕਿਤਾਬ ਲਾਇਆ ਕਰੋ ਯਾਰ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ ਬਾਈ ਜੀ।